ਮਜ਼ਹਬੀ ਤਲ ਤੇ ਐਸਾ ਵੀ ਹੋਇਆ, ਮੁਹੰਮਦ ਸਾਹਿਬ ਪਕੜ ਦੇ ਚ ਆਏ, ਬਦਰ ਦੀ ਲੜਾਈ ਦੇ ਵਿੱਚ ਪਕੜ ਦੇ ਚ ਆ ਗਏ ਔਰ ਅਗਲਿਆਂ ਨੇ ਪਤਾ ਕੀ ਕੀਤਾ? ਪੱਥਰਾਂ ਨਾਲ ਦੰਦ ਤੋੜੇ ਮੁਹੰਮਦ ਸਾਹਿਬ ਦੇ। ਮਜ਼ਹਬੀ ਜਨੂਨ, ਇਸੇ ਹੀ ਮਜ਼ਹਬੀ ਜਨੂਨ ਨੇ ਭਾਈ ਮਨੀ ਸਿੰਘ ਦੇ ਬੰਦ ਬੰਦ ਕਟਵਾਏ। ਇਸੇ ਹੀ ਮਜ਼ਹਬੀ ਜਨੂਨ ਨੇ ਭਾਈ ਦਿਆਲੇ ਨੂੰ ਉਬਲਦੀ ਦੇਗ ਦੇ ਚ ਉਬਲਵਾ ਦਿੱਤਾ। ਇਸੇ ਹੀ ਮਜ਼ਹਬੀ ਜਨੂਨ ਨੇ, ਜਹਾਂਗੀਰ ਦੇ ਇਸੇ ਹੀ ਮਜ਼ਹਬੀ ਜਨੂਨ ਨੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਤੱਤੀ ਤਵੀ ਤੇ ਬਿਠਾ ਦਿੱਤਾ ਉਬਲਦੀ ਦੇਗ ਦੇ ਵਿੱਚ। ਉਹ ਝੂਠ ਦੀ ਦੁਕਾਨ ਕਹਿੰਦਾ ਹੈ ਜਹਾਂਗੀਰ ਤੋਜ਼ਕੇ ਜਹਾਂਗੀਰੀ ਪੜ੍ਹੀ ਤੇ ਹੈਰਾਨਗੀ ਹੋ ਜਾਂਦੀ ਹੈ। ਜਦ ਵੀ ਕਿਸੇ ਦੀ ਮਜ਼ਹਬ ਦੇ ਨਾਂ ਤੇ, ਧਰਮ ਦੇ ਨਾਂ ਤੇ ਸੁਰਤ ਰੁਕਦੀ ਹੈ, ਕਠੋਰ ਹੋ ਜਾਂਦਾ ਹੈ, ਸ਼ਾਇਦ ਰਾਜਨੀਤਿਕ ਨਾਲੋਂ ਵੀ ਜ਼ਿਆਦਾ ਹੋ ਜਾਂਦਾ ਹੈ, ਬਹੁਤ ਅੰਧਾ ਹੋ ਜਾਂਦਾ ਹੈ, ਬਿਲਕੁਲ ਅੰਨ੍ਹਾ ਹੋ ਜਾਂਦਾ ਹੈ। ਜੈਸੇ ਮੁਸਲਮਾਨ ਹੋਏ ਔਰ ਜਿਸ ਤਰ੍ਹਾਂ ਦੇ ਜ਼ੁਲਮ ਗੁਰੂ ਘਰ ਦੇ ਤੇ ਢਾਏ, ਜੈਸੇ ਕਿ ਬ੍ਰਾਹਮਣ ਹੋਏ ਬਾਈ ਧਾਰ ਦੇ ਰਾਜੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਤਾਂ ਜ਼ਿੰਦਗੀ ਵੈਰ ਕਮਾਉਂਦੇ ਰਹੇ। ਔਰ ਇੱਕ ਨੁਕਤਾ ਹੋਰ ਵੀ ਤੁਹਾਡੇ ਸਾਹਮਣੇ ਰੱਖਾਂ। ਕਹਿੰਦੇ ਨੇ ਜਿਹੜੇ ਸਤਾਰਾਂ ਜੱਜ ਬੈਠੇ ਸਨ ਸੂਬਾ ਸਰਹੰਦ ਦੀ ਕਚਹਿਰੀ ਦੇ ਵਿੱਚ, ਸਭ ਤੋਂ ਪਹਿਲੇ ਵਜੀਦ ਖਾਨ ਨੇ ਦੀਵਾਨ ਸੁੱਚਾ ਨੰਦ ਤੋਂ ਪੁੱਛਿਆ, ਤੂੰ ਦੱਸ ਇਹਨਾਂ ਬੱਚਿਆਂ ਦਾ ਕੀ ਕਰੀਏ? ਉਹਨੇ ਆਖਿਆ, ਈ ਫਰਜ਼ੰਦ ਮਾਰ ਅਸਤ। ਇਹ ਸ਼ਬਦ ਲਿਖੇ ਨੇ, ਮਾਰ ਕਹਿੰਦੇ ਨੇ ਸੱਪ ਨੂੰ, ਪਰਸ਼ੀਅਨ ਦੇ ਵਿੱਚ ਸੱਪ ਲਈ ਸ਼ਬਦ ਹੈ ਮਾਰ। ਇਹ ਫਰਜ਼ੰਦ ਮਾਰ ਅਸਤ, ਫਰਜ਼ੰਦ ਕਹਿੰਦੇ ਨੇ ਲੜਕਿਆਂ ਨੂੰ, ਬੱਚੇ, ਇਹ ਸੱਪ ਦੇ ਬੱਚੇ ਨੇ। ਦੀਵਾਨ ਸੁੱਚਾ ਨੰਦ ਉਹਦੇ ਬੋਲ, ਇਹ ਫਰਜ਼ੰਦ ਮਾਰ ਅਸਤ, ਇਹ ਸੱਪ ਦੇ ਬੱਚੇ ਨੇ, ਇਹ ਵੱਡੇ ਹੋ ਕੇ ਡੰਗ ਮਾਰਨ, ਇਹਨਾਂ ਦਾ ਸਿਰ ਅੱਜ ਹੀ ਕੁਚਲ ਦਿਓ। ਕਮਾਲ ਹੈ, ਸੁੱਚਾ ਨੰਦ ਬ੍ਰਾਹਮਣ, ਗੀਤਾ ਪੜ੍ਹਨ ਵਾਲਾ, ਮੂਰਤੀ ਦੀ ਪੂਜਾ ਕਰਨ ਵਾਲਾ, ਮਾਲਾ ਫੇਰਨ ਵਾਲਾ, ਤਿਲਕ ਲਾਉਣ ਵਾਲਾ, ਜਨੇਊ ਪਹਿਨਣ ਵਾਲਾ, ਹੈਰਾਨਗੀ, ਇੰਨਾ ਧਾਰਮਿਕ ਬੰਦਾ, ਇੰਨਾ ਕਠੋਰ। ਕਿਉਂਕਿ ਮੈਂ ਆਪਣੇ ਢੰਗ ਨਾਲ ਜਦ ਇਤਿਹਾਸ ਪੜ੍ਹਦਾ ਤੇ ਹੈਰਾਨ ਹੋ ਜਾਂਦਾ, ਧਾਰਮਿਕ ਬੰਦਿਆਂ ਦੇ ਇਹ ਫੈਸਲੇ, ਧਾਰਮਿਕ ਮਨੁੱਖਾਂ ਦੀ ਇਹ ਸੋਚਣੀ। ਦੀਵਾਨ ਦੇ ਵਿੱਚ ਬੈਠਾ ਸੀ, ਸਭਾ ਦੇ ਵਿੱਚ ਬੈਠਾ ਸੀ, ਕਚਹਿਰੀ ਦੇ ਵਿੱਚ ਬੈਠਾ ਸੀ, ਤਿਲਕ ਲਾ ਕੇ ਜਨੇਊ ਪਹਿਨਿਆ ਹੋਇਆ ਹੈ, ਸਵੇਰੇ ਸਵੇਰੇ ਤਾਜ਼ੀ ਪੂਜਾ ਪਾਠ ਕਰਕੇ ਆਇਆ ਹੈ, ਬੈਠਾ ਹੈ। ਤੇ ਵਜੀਦ ਖਾਨ ਪੁੱਛਦਾ, ਦੱਸੋ, ਤੂੰ ਦੱਸ ਪਹਿਲੇ ਇਸ ਬੱਚਿਆਂ ਦਾ ਕੀ ਕਰੀਏ? ਕਾਜ਼ੀ ਦਾ ਫੈਸਲਾ ਤੇ ਆਖਰੀ ਸੀ, ਖੂਨ ਡੋਲਣ ਦੀ ਕੋਈ ਲੋੜ ਨਹੀਂ, ਦੀਵਾਰ ਦੇ ਚਿਣ ਦਿਓ।
ਸੁਚਾਨੰਦ ਕਹਿੰਦਾ ਹੈ, ਈ ਫਰਜ਼ੰਦੇ ਮਾਰ ਅਸਤ, ਇਹ ਸੱਪ ਦੇ ਬੱਚੇ ਨੇ। ਮਾਰ ਕਹਿੰਦੇ ਨੇ ਸੱਪ ਨੂੰ। ਕਲਗੀਧਰ ਨੂੰ ਵੀ ਪਤਾ ਚੱਲ ਗਿਆ ਮੇਰੇ ਬੱਚਿਆਂ ਨੂੰ ਸੱਪ ਦਾ ਬੱਚਾ ਆਖਿਆ, ਮੇਰੇ ਬੱਚਿਆਂ ਨੂੰ ਸੱਪ ਆਖਿਆ। ਆਪ ਸੁਣ ਕੇ ਹੈਰਾਨ ਹੋਵੋਗੇ, ਕਲਗੀਧਰ ਨੇ ਇਹ ਸ਼ਬਦ ਕਬੂਲ ਕਰ ਲਏ। ਜ਼ਫਰਨਾਮੇ 'ਚ ਦਰਜ ਨੇ, ਮੈਂ ਤੁਹਾਡੇ ਸਾਹਮਣੇ ਰੱਖਾਂ। ਜਿਹੜਾ ਜ਼ਫਰਨਾਮਾ ਲਿਖਿਆ ਹੈ ਔਰੰਗਜ਼ੇਬ ਨੂੰ, ਉਹਦੇ ਬੋਲ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਚੇ ਮਜ਼ਦੀ ਕੇ ਅਗਰ ਖਾਮੋਸ਼ਾਂ ਕੁਨੀ ਕੇ ਆਤਿਸ਼ ਦਮਾਰਾ ਫਿਰੋਜ਼ਾਂ ਕੁਨੀ, ਚਹਾ ਸ਼ੁਦ ਕੇ ਚੋਂ ਬੱਚ ਗਾਂ ਕੁਸ਼ਤਾ ਚਾਰ ਕੇ ਬਾਕੀ ਬਾਂਦਸਤ ਪੇਚੀਦਾ ਮਾਰ। ਮਾਰ ਕਹਿੰਦੇ ਨੇ ਸੱਪ ਨੂੰ। ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਕੀ ਹੋਇਆ ਐ ਔਰੰਗਜ਼ੇਬ, ਤੂੰ ਮੇਰੇ ਚਾਰ ਬੱਚੇ ਮਾਰ ਦਿੱਤੇ, ਚਹਾ ਸ਼ੁਦ ਕੀ ਹੋਇਆ? ਚਹਾ ਸ਼ੁਦ ਕੇ ਚੋਂ ਬੱਚੇ ਗਾਂ ਕੁਸ਼ਤਾ ਚਾਰ ਕਿ ਬਾਕੀ ਬਮਾਂਦਸਤ ਪੇਚੀਦਾ ਮਾਰ। ਅਜੇ ਪੇਚੀਦਾ ਸੱਪ ਮੌਜੂਦ ਹੈ, ਪਤਾ ਨਹੀਂ ਇਸ ਤਰ੍ਹਾਂ ਦੇ ਕਿਤਨੇ ਬੱਚਿਆਂ ਨੂੰ ਜਨਮ ਦੇਵੇਗਾ, ਅਜੇ ਪੇਚੀਦਾ ਸੱਪਣੀ ਮੌਜੂਦ ਹੈ। ਤੂੰ ਇਹ ਨਾ ਸਮਝੀ ਕਿ ਚਾਰ ਸੱਪ ਦੇ ਬੱਚੇ ਮਾਰ ਦਿੱਤੇ ਨੇ, ਨਹੀਂ, ਇਹ ਤੈਨੂੰ ਯਾਦ ਹੋਣਾ ਚਾਹੀਦਾ ਹੈ। ਇਹ ਜ਼ਫਰਨਾਮਾ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਚਾਹ ਸ਼ੁਦ ਕੇ ਚੋਂ ਬੱਚੇ ਗਾਂ ਕੁਸ਼ਤਾ ਚਾਰ ਕਿ ਬਾਕੀ ਬਮਾਂਦਸਤ ਪੇਚੀਦਾ ਮਾਰ, ਅਜੇ ਪੇਚੀਦਾ ਸੱਪ ਮੌਜੂਦ ਹੈ। ਮੈਂ ਇਸ ਨੂੰ ਹੋਰ ਰੂਪ ਵਿੱਚ ਲਿਆ ਵੀ ਚਲੋ ਦੀਵਾਨ ਸੁੱਚਾਨੰਦ ਨੇ ਕਹਿ ਦਿੱਤਾ ਇਹ ਫਰਜ਼ੰਦੇ ਮਾਰ ਅਸਤ, ਇਹ ਸੱਪ ਦੇ ਬੱਚੇ ਨੇ, ਪਰ ਕਲਗੀਧਰ ਨੇ ਵੀ ਕਬੂਲ ਕਰ ਦਿੱਤਾ, ਠੀਕ ਠੀਕ ਹੈ, ਅਜੇ ਪੇਚੀਦਾ ਸੱਪ ਮੌਜੂਦ ਹੈ। ਮੈਂ ਇਸ ਦ੍ਰਿਸ਼ਟੀਕੋਣ ਨਾਲ ਵੀ ਪੜ੍ਹਨ ਦੀ ਕੋਸ਼ਿਸ਼ ਕੀਤੀ, ਸਤਿਗੁਰ ਨੇ ਕਿਉਂ ਕਬੂਲ ਕਰ ਲਿਆ? ਉਹਦਾ ਇੱਕ ਕਾਰਨ, ਸਿੱਖ ਜਿੱਧਰ ਵੀ ਜਾ ਰਿਹਾ ਹੋਵੇ, ਮੁਗਲ ਸਿੱਖ ਨਹੀਂ ਕਹਿੰਦੇ ਸਨ, ਕਹਿੰਦੇ ਸਨ ਇਹ ਮਾਰਮੀ ਰਫਤੀ, ਇਹ ਮਾਰਮੀ ਆਮਦ, ਇਹ ਸੱਪ ਜਾ ਰਿਹਾ ਹੈ, ਇਹ ਸੱਪ ਆ ਰਿਹਾ ਹੈ। ਕੋਈ ਸਿੱਖ ਨਹੀਂ ਕਹਿੰਦਾ ਸੀ। ਸਿੱਖ ਨੂੰ ਵੇਖ ਕੇ ਹੀ ਕਹਿੰਦੇ ਸਨ ਉਹ ਸੱਪ ਜਾ ਰਿਹਾ ਹੈ, ਉਹ ਸੱਪ ਆ ਰਿਹਾ ਹੈ। ਹਾਲਾਤ ਐਸੇ ਬਣ ਗਏ ਸਨ ਉਸ ਸਮੇਂ। ਇਹ ਮਾਰਮੀ ਰਫਤੀ, ਇਹ ਸੱਪ ਜਾ ਰਿਹਾ ਹੈ, ਇਹ ਮਾਰਮੀ ਆਮਦ, ਇਹ ਸੱਪ ਆ ਰਿਹਾ ਹੈ। ਚਾਰੋਂ ਪਾਸੇ ਦੀ ਫਿਜ਼ਾ ਐਸੀ ਬਣ ਗਈ, ਮਾਹੌਲ ਐਸਾ ਬਣ ਗਿਆ। ਸਤਿਗੁਰੂ ਕਹਿਣ ਲੱਗੇ ਕੋਈ ਗੱਲ ਨਹੀਂ, ਸੱਪ ਤੇ ਸੱਪ ਹੀ ਸਹੀ, ਅਸੀਂ ਦੁਸ਼ਟ ਲਈ, ਜ਼ਾਲਮ ਲਈ ਸੱਪ ਹਾਂ, ਮਜ਼ਲੂਮ ਲਈ ਅੰਮ੍ਰਿਤ ਹਾਂ, ਆਬੇ ਹਯਾਤ ਹਾਂ, ਪਰ ਦੁਸ਼ਟ ਲਈ ਸੱਪ ਹਾਂ। ਕਬੂਲ, ਅਜੇ ਤੱਕ ਵੀ ਇਹ ਸਿਲਸਿਲਾ ਕਬੂਲ ਹੈ। ਅਜੇ ਵੀ ਗੁਰੂ ਕੇ ਸਿੱਖ ਜਦ ਆਪਣੇ ਬੱਚੇ ਨੂੰ ਗੁਰਦੁਆਰੇ ਲੈ ਆਉਂਦੇ ਨਾਮ ਰਖਾਉਣ ਵਾਸਤੇ, ਤੇ ਗ੍ਰੰਥੀ ਸਿੰਘ ਅੱਜ ਵੀ ਅਰਦਾਸ ਕਰਦੇ ਨੇ, ਪਾਤਸ਼ਾਹ ਭੁਜੰਗੀ ਨੂੰ ਨਾਮ ਬਖਸ਼ੋ। ਤੇ ਪਤਾ ਹੈ ਸੱਪ ਨੂੰ ਸੰਸਕ੍ਰਿਤ ਵਿੱਚ ਕਹਿੰਦੇ ਨੇ ਭੁਜੰਗ। ਭੁਜੰਗੀ ਨੂੰ ਨਾਮ ਬਖਸ਼ੋ, ਸੱਪ ਦੇ ਬੱਚੇ ਨੂੰ ਨਾਮ ਬਖਸ਼ੋ। ਅੱਜ ਵੀ ਤੇ ਜੇ ਕਿਧਰੇ ਬੱਚੀ ਲੈ ਆਏ ਨੇ, ਪਾਤਸ਼ਾਹ ਭੁਜੰਗਣ ਨੂੰ ਨਾਮ ਬਖਸ਼ੋ, ਸੱਪ ਦੀ ਬੱਚੀ ਨੂੰ ਨਾਮ ਬਖਸ਼ੋ। ਹੈਰਾਨਗੀ, ਅਜੇ ਵੀ ਅਜੇ ਵੀ ਕਬੂਲ ਹੈ, ਅਜੇ ਵੀ ਇਹੀ ਪ੍ਰਚਲਿਤ। ਭੁਜੰਗ, ਭੁਜੰਗ ਸੱਪ ਨੂੰ ਕਹਿੰਦੇ ਨੇ, ਭੁਜੰਗੀ ਸੱਪ ਦਾ ਬੱਚਾ। ਭੁਜੰਗ ਸੱਪ ਨੂੰ ਕਹਿੰਦੇ ਨੇ, ਭੁਜੰਗਣ ਸੱਪ ਦੀ ਬੱਚੀ। ਇਹ ਤੇ ਅੱਜ ਵੀ ਕਬੂਲ, ਇਹ ਤੇ ਅੱਜ ਵੀ ਪ੍ਰਚਲਿਤ ਹੈ। ਸਤਿਗੁਰ ਨੇ ਜੋ ਕਬੂਲ ਕਰ ਲਿਆ, ਠੀਕ ਹੈ। ਚਹਾ ਸ਼ੁਦ ਕੇ ਚੂੰ ਬੱਚਗਾਂ ਕੁਸ਼ਤਾ ਚਾਰ, ਕਿ ਬਾਕੀ ਬਮਾਂਦਸਤ ਪੇਚੀਦਾ ਮਾਰ। ਐ ਔਰੰਗਜ਼ੇਬ, ਪੇਚੀਦਾ ਸੱਪ ਮੌਜੂਦ ਹੈ, ਕੀ ਹੋਇਆ ਤੂੰ ਚਾਰ ਸੱਪ ਦੇ ਬੱਚੇ ਮਾਰ ਦਿੱਤੇ, ਕੀ ਹੋਇਆ? ਚਹਾ ਸ਼ੁਦ ਕੇ ਚੂੰ ਬੱਚਗਾਂ ਕੁਸ਼ਤਾ ਚਾਰ, ਕਿ ਬਾਕੀ ਬਮਾਂਦਸਤ ਪੇਚੀਦਾ ਮਾਰ। ਸਤਿਗੁਰ ਨੇ ਖਿੜੇ ਮੱਥੇ ਤਸਲੀਮ ਕਰ ਲਿਆ, ਅਸੀਂ ਸਿਰਫ ਜ਼ਾਲਮ ਲਈ ਜ਼ਹਿਰ ਹਾਂ, ਮਜ਼ਲੂਮ ਲਈ ਤੇ ਅੰਮ੍ਰਿਤ ਹਾਂ, ਹਲੇਮ ਹਾਂ, ਬਿਲਕੁਲ ਆਬੇ ਹਯਾਤ। ਅਸੀਂ ਸਿਰਫ ਦੁਸ਼ਟ ਲਈ। ਇਹ ਕਬੂਲ ਕਰ ਲਿਆ। ਔਰ ਗਜ਼ਬ ਦੀ ਗੱਲ, ਐਸਾ ਕਬੂਲ ਕੀਤਾ ਹੈ, ਇਹ ਭੁਜੰਗ ਸ਼ਬਦ, ਇਹ ਭੁਜੰਗੀ ਭੁਜੰਗਣ ਸ਼ਬਦ ਜੁੜ ਹੀ ਗਿਆ ਸਿੰਘਾਂ ਦੇ ਬੱਚਿਆਂ ਨਾਲ, ਅਜੇ ਤੱਕ ਜੁੜਿਆ ਵੀ। ਭੁਜੰਗੀ ਨੂੰ ਨਾਮ ਬਖਸ਼ੋ, ਭੁਜੰਗਣ ਨੂੰ ਨਾਮ ਬਖਸ਼ੋ। ਹੁਣ ਮੈਂ ਅਰਜ਼ ਕਰਾਂ, ਇਹ ਜਿਹੜੇ ਸ਼ਬਦ ਸਨ, ਇਹ ਫਰਜ਼ੰਦ ਮਾਰ ਅਸਤ, ਇਹ ਦੀਵਾਨ ਸੁੱਚਾ ਨੰਦ ਦੇ ਮੂੰਹੋਂ ਨਿਕਲੇ ਨੇ। ਜਨੇਊ ਪਹਿਨਿਆ ਹੋਇਆ ਹੈ, ਮੱਥੇ ਤੇ ਤਿਲਕ ਲਾਇਆ ਹੋਇਆ ਹੈ, ਹੱਥ ਦੇ ਚ ਮਾਲਾ ਹੈ, ਬਿਲਕੁਲ ਤਾਜ਼ੀ ਤਾਜ਼ੀ ਪੂਜਾ ਪਾਠ ਕਰਕੇ ਆਇਆ ਹੈ, ਦੀਵਾਨ ਦੇ ਚ ਆ ਕੇ ਬੈਠਾ ਹੈ ਸਵੇਰੇ ਸਵੇਰੇ। ਤੇ ਸਵੇਰੇ ਸਵੇਰੇ ਰੋਜ਼ ਬੱਚਿਆਂ ਨੂੰ ਪੇਸ਼ ਕੀਤਾ ਜਾਂਦਾ ਸੀ। ਅੱਜ ਤੀਜਾ ਦਿਨ ਸੀ ਤੇ ਕਹਿੰਦਾ ਇਹ ਫਰਜ਼ੰਦ ਮਾਰ ਅਸਤ। ਧਾਰਮਿਕ ਬੰਦਾ ਇਤਨਾ ਕਠੋਰ। ਔਰ ਉਹ ਮੌਲਵੀ ਕਹਿੰਦਾ ਹੁਣ ਡੋਲਣ ਡੋਲਣ ਦੀ ਕੀ ਲੋੜ ਹੈ? ਕਾਜ਼ੀ ਕਹਿੰਦਾ ਦੀਵਾਰ ਦੇ ਚਿਣ ਦਿਓ। ਮੈਂ ਜਦ ਦੁਨੀਆ ਦਾ ਇਸ ਢੰਗ ਦਾ ਮਜ਼ਹਬੀ ਇਤਿਹਾਸ ਪੜ੍ਹਦਾ, ਹੈਰਾਨਗੀ ਹੋ ਜਾਂਦੀ ਹੈ। ਜਿਨ੍ਹਾਂ ਨੇ ਮੁਹੰਮਦ ਸਾਹਿਬ ਦੇ ਦੰਦ ਤੋੜੇ ਸਨ, ਉਹ ਵੀ ਧਾਰਮਿਕ ਹੋਣ ਦਾ ਬੜਾ ਦਾਅਵਾ ਕਰਦੇ ਸਨ। ਏਥਨ ਦੇ ਪ੍ਰਸਿੱਧ ਸੰਤ ਸੁਕਰਾਤ ਨੂੰ ਜਿਨ੍ਹਾਂ ਨੇ ਜ਼ਹਿਰ ਦਾ ਪਿਆਲਾ ਦੇ ਕੇ ਮਾਰ ਦਿੱਤਾ ਸੀ, ਉਹ ਵੀ ਧਾਰਮਿਕ ਹੋਣ ਦਾ ਬੜਾ ਦਾਅਵਾ ਕਰਦੇ ਸਨ। ਜਿਨ੍ਹਾਂ ਨੇ ਈਸਾ ਨੂੰ ਸੂਲੀ ਤੇ ਚਾੜ੍ਹ ਦਿੱਤਾ ਸੀ, ਉਹ ਵੀ ਧਾਰਮਿਕ ਹੋਣ ਦਾ ਬੜਾ ਦਾਅਵਾ ਕਰਦੇ ਸਨ। ਔਰ ਜਿਸ ਸ਼ਹਿਨਸ਼ਾਹ ਨੇ, ਔਰੰਗਜ਼ੇਬ ਨੇ ਆਪਣੇ ਹੁਕਮ ਨਾਲ ਗੁਰੂ ਤੇਗ ਬਹਾਦਰ ਸਾਹਿਬ ਨੂੰ ਦਿੱਲੀ 'ਚ ਸ਼ਹੀਦ ਕੀਤਾ, ਪਿੰਜਰੇ 'ਚ ਰੱਖਿਆ, ਸਖਤੀਆਂ ਕੀਤੀਆਂ, ਇਹ ਵੀ ਬੜਾ ਦਾਅਵਾ ਕਰਦਾ ਸੀ। ਇਸ ਦੇ ਵੀ ਹੱਥ 'ਚ ਤਸਬੀਹ ਆਉਂਦੀ ਸੀ, ਪੰਜ ਵਕਤ ਦਾ ਪੱਕਾ ਨਮਾਜ਼ੀ ਸੀ, ਰੋਜ਼ਾ ਵੀ ਰੱਖਦਾ ਸੀ, ਕੁਰਾਨ ਦੀ ਤਲਾਵਤ ਵੀ ਕਰਦਾ ਸੀ, ਸਭ ਕੁਝ, ਔਰ ਬੜਾ ਮਜ਼ਹਬੀ ਬੰਦਾ। ਲੇਕਿਨ ਮਜ਼ਹਬੀ ਬੰਦਾ ਤੇ ਇਤਨਾ ਕਠੋਰ, ਇਤਨੀ ਕਠੋਰਤਾ। ਆਪਣੇ ਤਿੰਨੇ ਭਰਾ ਇਸਨੇ ਮਾਰੇ, ਆਪਣੇ ਪਿਓ ਨੂੰ ਕੈਦ ਕੀਤਾ, ਆਪਣੀ ਭੈਣਾਂ ਦੀ ਸ਼ਾਦੀ ਨਹੀਂ ਕੀਤੀ, ਆਪਣੀ ਬੱਚੀ ਦੀ ਵੀ ਸ਼ਾਦੀ ਨਹੀਂ ਕੀਤੀ। ਹੈਰਾਨਗੀ, ਇਤਨਾ ਕਠੋਰ।
ਇਹ ਮੈਂ ਸਭ ਕੁਝ ਇਸ ਵਾਸਤੇ ਆਖਿਆ ਹੈ, ਸ਼ੁਰੂ ਸ਼ੁਰੂ ਤੇਜ਼ੀ ਬੜੀ ਹੈ, ਅਗਰ ਰੁਕਾਵ ਆ ਗਿਆ, ਜਪ ਨਹੀਂ, ਤਪ ਨਹੀਂ, ਸਿਮਰਨ ਨਾ ਹੋਇਆ, ਤਾਂ ਇਸ ਤਰ੍ਹਾਂ ਦਾ ਪੁਰਸ਼ ਜਿਤਨਾ ਕਠੋਰ ਹੋ ਜਾਂਦਾ ਹੈ, ਰੂਹੇ ਜ਼ਮੀਨ ਤੇ ਹੋਰ ਕੋਈ ਨਹੀਂ ਹੁੰਦਾ। ਇਤਿਹਾਸ ਸਾਹਮਣੇ ਹੈ, ਬਿਲਕੁਲ ਸਾਹਮਣੇ ਹੈ। ਔਰ ਇਹ ਕਥਾ ਕੀਰਤਨ ਇਸ ਵਾਸਤੇ ਰੁਕਾਵ ਨਾ ਆਵੇ, ਬਹਾਵ ਜਾਰੀ ਰਵੇ। ਇਸ ਵਾਸਤੇ ਅਸੀਂ ਸ਼ਬਦ ਐਡ ਕੀਤੇ ਹੋਏ ਨੇ ਅਰਦਾਸ ਦੇ, ਸੇਈ ਸੰਤ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ ਆਵੇ। ਤੇਰੀ ਯਾਦ ਬਣੀ ਰਹੇ, ਤੇਰਾ ਚਿੰਤਨ ਚੱਲਦਾ ਰਹੇ, ਤੇਰਾ ਸਿਮਰਨ ਚੱਲਦਾ ਰਹੇ, ਇਹ ਬਹਾਵ ਜਾਰੀ ਰਹੇ। ਅਗਰ ਇਸ ਤਰੀਕੇ ਨਾਲ ਇਹ ਬਹਾਵ ਜਾਰੀ ਰਿਹਾ ਤਾਂ ਇਹ ਬਹਾਵ ਦੂਸਰੇ ਖੰਡ ਵਿੱਚ ਪਹੁੰਚ ਜਾਂਦਾ ਹੈ, ਜਿਸ ਦਾ ਨਾਂ ਹੈ ਗਿਆਨ ਖੰਡ। ਧਰਮ ਖੰਡ ਕਾ ਇਹੋ ਧਰਮ। ਧਰਮ ਖੰਡ ਦੀ ਤੇ ਇਤਨੀ ਜੋ ਹੈ ਗੱਲ ਹੈ ਕਿ ਬਸ ਮਰਿਆਦਾ ਦੇ ਚ ਹੈ ਸਭ ਕੁਝ, ਰਸ ਵਸ ਕੁਝ ਵੀ ਨਹੀਂ ਹੈ, ਗਹਿਰਾਈ ਵੀ ਨਹੀਂ ਹੈ, ਉਥਲਾਪਨ ਹੈ, ਤੇਜ਼ੀ ਬੜੀ ਹੈ, ਬਹਾਵ ਬੜਾ ਹੈ, ਰਵਾਨੀ ਬੜੀ ਜ਼ਿਆਦਾ ਹੈ, ਗਹਿਰਾਈ ਨਹੀਂ ਹੈ, ਕੁਝ ਸੂਝ ਸਮਝ ਨਹੀਂ ਹੈ। ਸਭ ਕੁਝ ਕਰੀ ਜਾ ਰਿਹਾ ਧਰਮ ਦੇ ਨਾਂ ਤੇ, ਪਤਾ ਜੇ ਇਸ ਨੂੰ ਕੁਝ ਵੀ ਨਹੀਂ, ਕੁਝ ਵੀ ਸੂਝ ਨਹੀਂ, ਕੁਝ ਵੀ ਸਮਝ ਨਹੀਂ। ਲੇਕਿਨ ਇਹ ਬਹਾਵ ਜਾਰੀ ਰਿਹਾ। ਚਲੋ ਨਹੀਂ ਸਮਝਤੇ ਨਾ ਸਹੀ, ਅਗਰ ਜਪ ਤਪ ਜਾਰੀ ਰਿਹਾ, ਪਾਠ ਜਾਰੀ ਰਿਹਾ ਔਰ ਰੋਜ਼ ਦਾ ਸਤਸੰਗ ਵੀ ਜਾਰੀ ਰਿਹਾ ਔਰ ਗੁਰੂ ਦੇ ਅੱਗੋਂ ਅਰਦਾਸ ਵੀ ਹੋਵੇ, ਤਾਂ ਸੁਰਤ ਪਹੁੰਚ ਜਾਂਦੀ ਹੈ ਗਿਆਨ ਖੰਡ ਦੇ। ਇਸੇ ਤਰੀਕੇ ਨਾਲ ਜਿੱਥੇ ਪਰਿਵਾਰਕ ਤਲ ਤੇ ਬਚਪਨਾ ਹੋਵੇਗਾ, ਸਮਾਜਿਕ ਬਚਪਨਾ ਹੋਵੇਗਾ, ਉੱਥੇ ਵਿਸ਼ਾਦ ਹੋਵੇਗਾ। ਕਿਧਰੇ ਕਿਧਰੇ ਕੋਈ ਸਮਾਜ ਜਵਾਨ ਹੋ ਜਾਂਦਾ ਹੈ, ਬਾਲਗ ਹੋ ਜਾਂਦਾ ਹੈ, ਕਿਧਰੇ ਕਿਧਰੇ ਬਜ਼ੁਰਗੀ ਹੈ, ਠਹਿਰਾਓ ਹੈ, ਪੁਖਤਗੀ ਹੈ, ਪਕਿਆਈ ਹੈ। ਇਸੇ ਤਰ੍ਹਾਂ ਕਿਧਰੇ ਕਿਧਰੇ ਰਾਜਨੀਤੀ ਦੇ ਵਿੱਚ ਵੀ ਬਚਪਨਾ ਆਉਂਦਾ ਹੈ, ਉਥਲਾਪਨ ਆਉਂਦਾ ਹੈ, ਛੀਨਾ ਝਪਟੀ ਜ਼ਿਆਦਾ, ਨਿੱਕੀ ਨਿੱਕੀ ਗੱਲ ਦੇ ਉੱਤੇ ਉਤਾਰ ਚੜ੍ਹਾਅ ਜ਼ਿਆਦਾ। ਕਿਧਰੇ ਕਿਧਰੇ ਕੋਈ ਕੌਮ, ਕੋਈ ਦੇਸ਼ ਰਾਜਨੀਤਿਕ ਤਲ ਤੇ ਬਾਲਗ ਹੋ ਜਾਂਦਾ ਹੈ ਔਰ ਕਿਧਰੇ ਕਿਧਰੇ ਬਜ਼ੁਰਗੀ ਵੀ ਦੇਖਣ ਨੂੰ ਮਿਲਦੀ ਹੈ ਬਈ ਇਹ ਬਜ਼ੁਰਗ ਹੋ ਗਏ ਨੇ, ਬਹੁਤ ਸਿਆਣੇ ਨੇ, ਬੜੇ ਗਹਿਰੇ ਨੇ, ਬੜੇ ਗਹਿਰੇ ਨੇ। ਜੋ ਇਸ ਢੰਗ ਨਾਲ ਰਾਜਨੀਤੀ ਦਾ ਅਧਿਐਨ ਕਰਦੇ ਨੇ, ਉਹ ਕਹਿੰਦੇ ਨੇ ਇੰਗਲੈਂਡ ਰਾਜਨੀਤੀ ਦੇ ਵਿੱਚ ਬਜ਼ੁਰਗ ਹੈ। ਅੱਜ ਵੀ ਰਾਜਨੀਤਿਕ ਤਲ ਤੇ ਉਸ ਦੀ ਜਿਹੜੀ ਸੋਚਣੀ ਹੈ ਬੜੀ ਗਹਿਰੀ ਹੈ, ਬੜੀ ਉੱਚੀ ਹੈ। ਅਮਰੀਕਾ ਨੂੰ ਕਹਿੰਦੇ ਨੇ ਬਾਲਗ ਹੋ ਗਿਆ ਹੈ, ਨਾਬਾਲਗ ਸੀ ਬਾਲਗ ਹੋ ਗਿਆ ਹੈ, ਪਰ ਬਜ਼ੁਰਗ ਨਹੀਂ ਹੈ। ਹਿੰਦੁਸਤਾਨ ਨੂੰ ਕਹਿੰਦੇ ਨੇ ਰਾਜਨੀਤੀ ਦਾ ਬਚਪਨਾ ਹੈ ਉੱਥੇ, ਬਿਲਕੁਲ ਬਚਪਨਾ, ਛੋਟੀ ਛੋਟੀ ਗੱਲ ਤੇ ਆਪਸੀ ਤਣਾਅ ਔਰ ਸਾਰੇ ਦੇਸ਼ ਦੇ ਵਿਸ਼ਾਦ, ਛੀਨਾ ਝਪਟੀ, ਖੋਆ ਖਾਈ, ਇਸ ਤਰ੍ਹਾਂ ਚੱਲ ਰਿਹਾ ਹੈ।
ਕਿਧਰੇ ਕਿਧਰੇ ਧਾਰਮਿਕ ਤਲ ਤੇ ਵੀ ਬਚਪਨਾ ਆਉਂਦਾ ਹੈ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ। ਬੱਚੇ ਲਈ ਹਰ ਚੀਜ਼ ਖਿਡੌਣਾ ਹੈ ਔਰ ਉਹ ਖੇਡਣਾ ਚਾਹੁੰਦਾ ਹੈ। ਜਿਸ ਦੇ ਲਈ ਇਹ ਕਥਾ ਕੀਰਤਨ ਗੁਰਦੁਆਰਾ ਬਸ ਖਿਡੌਣਾ ਹੈ, ਸਮਾਂ ਪਾਸ ਕਰਨਾ ਹੈ, ਉਛਲ ਕੂਦ ਐਵੇਂ ਸਮਾਂ ਪਾਸ ਕਰਨ ਲਈ ਆ ਗਏ। ਧਾਰਮਿਕ ਜੀਵਨ ਹੋਵੇਗਾ ਇਸ ਦੇ ਕੋਲ, ਪਰ ਅਜੇ ਬੱਚਾ ਹੈ। ਲੋਗਨ ਰਾਮ ਖਿਲੌਣਾ ਜਾਣਾ। ਕਿਧਰੇ ਕਿਧਰੇ ਕੋਈ ਧਾਰਮਿਕ ਤਲ ਤੇ ਬਾਲਗ ਹੋ ਗਿਆ ਹੁੰਦਾ ਹੈ, ਸੋਚ ਵਿਚਾਰ ਚੱਲ ਪਈ ਆਉਂਦੀ ਹੈ। ਕਿਧਰੇ ਕਿਧਰੇ ਧਾਰਮਿਕ ਤਲ ਤੇ ਬੜੀ ਬਜ਼ੁਰਗੀ ਆਉਂਦੀ ਹੈ, ਸਕੂਨ ਆਉਂਦਾ ਹੈ, ਠਹਿਰਾਓ ਆਉਂਦਾ ਹੈ, ਗਹਿਰਾਈ ਆਉਂਦੀ ਹੈ, ਆਨੰਦ ਹੁੰਦਾ ਹੈ, ਸਮਾਧੀ ਆਉਂਦੀ ਹੈ। ਤਾਂ ਮੈਂ ਅਰਜ਼ ਕਰਾਂ, ਹੂ ਬਹੂ ਜੋ ਨਿਯਮ ਸਰੀਰ ਤੇ ਲਾਗੂ ਹੈ, ਬਚਪਨਾ, ਜਵਾਨੀ, ਬ੍ਰਿਧ ਅਵਸਥਾ, ਉਹ ਜ਼ਿੰਦਗੀ ਦੇ ਹਰ ਧਾਰਾ ਦੇ ਉੱਤੇ ਲਾਗੂ ਹੈ। ਜਦੋਂ ਕੋਈ ਧਾਰਾ ਪਹਾੜ ਦੇ ਚੋਂ ਨਿਕਲਦੀ ਹੈ, ਝਰਨਾ ਨਿਕਲਦਾ ਹੈ, ਉਸ ਦਾ ਬਚਪਨਾ ਹੈ। ਜਦੋਂ ਕਿਧਰੇ ਪਹਾੜਾਂ ਨੂੰ ਛੋੜ ਕੇ ਮੈਦਾਨੀ ਇਲਾਕੇ ਚ ਆਉਂਦਾ ਹੈ ਤੇ ਥੋੜਾ ਜਿਹਾ ਠਹਿਰਾਓ ਆਉਂਦਾ ਹੈ, ਇਹ ਉਹਦਾ ਬਾਲਗ ਹੋਣਾ ਹੈ। ਅਗਾਂਹ ਚੱਲ ਕੇ ਜਦ ਗਹਿਰਾਈ ਵੱਧਦੀ ਹੈ, ਪਾਟ ਵੱਧਦਾ ਹੈ ਉਸਦਾ, ਇਹ ਉਸ ਦੀ ਬਜ਼ੁਰਗੀ ਹੁੰਦੀ ਹੈ। ਧਰਮ ਦੀ ਦੁਨੀਆ 'ਚ ਵੀ ਐਸਾ ਹੁੰਦਾ ਹੈ ਕਿ ਸ਼ੁਰੂਆਤ ਵਿੱਚ ਉਥਲਾਪਨ ਹੁੰਦਾ ਹੈ, ਬਹੁਤ ਗਹਿਰਾਈ ਨਹੀਂ ਆਉਂਦੀ। ਠੀਕ ਹੈ, ਨਿਤਨੇਮ ਕਰ ਰਿਹਾ ਹੈ, ਗੁਰਦੁਆਰੇ ਆ ਰਿਹਾ ਹੈ, ਪਰ ਨਿੱਕੀ ਨਿੱਕੀ ਗੱਲ ਤੇ ਜਿਵੇਂ ਬੱਚੇ ਛੀਨਾ ਝਪਟੀ ਕਰਦੇ ਨੇ, ਇਸ ਤਰ੍ਹਾਂ ਝਗੜਾ ਰਾਜਨੀਤਿਕ ਦੁਨੀਆ 'ਚ ਵੀ ਮਿਲਦਾ ਹੈ, ਪਰਿਵਾਰਕ ਦੁਨੀਆ 'ਚ ਵੀ ਮਿਲਦਾ ਹੈ, ਧਾਰਮਿਕ ਦੁਨੀਆ 'ਚ ਵੀ ਮਿਲਦਾ ਹੈ। ਔਰ ਜਿੱਥੇ ਹੈ ਬਚਪਨਾ, ਬਜ਼ੁਰਗੀ ਨਹੀਂ ਹੈ, ਇਹ ਬਾਲਗ ਨਹੀਂ ਹੋਏ। ਬਹਾਵ ਬੜਾ ਹੈ, ਤੇਜ਼ੀ ਬੜੀ ਹੈ, ਗਹਿਰਾਈ ਨਹੀਂ ਹੈ। ਤੋ ਧਰਮ ਖੰਡ ਦੇ ਵਿੱਚ ਸਾਹਿਬ ਕਹਿੰਦੇ ਨੇ, ਜਿਸ ਨੇ ਧਾਰਮਿਕ ਜ਼ਿੰਦਗੀ ਸ਼ੁਰੂ ਕਰ ਦਿੱਤੀ, ਪਹਿਚਾਣ ਇਹ ਹੈ ਕਿ ਉਹਦਾ ਖਾਣਾ ਪੀਣਾ, ਉੱਠਣਾ ਬੈਠਣਾ, ਸੌਣਾ ਜਾਗਣਾ ਮਰਿਆਦਾ ਦੇ ਚ ਹੋ ਗਿਆ। ਪਰ ਧਰਮ ਸਿਰਫ ਇਸੇ ਤੇ ਨਹੀਂ ਖੜਾ ਕਿ ਕਿਸੇ ਦਾ ਖਾਣਾ ਪੀਣਾ ਮਰਿਆਦਾ ਚ ਹੋ ਗਿਆ, ਉੱਠਣਾ ਬੈਠਣਾ ਮਰਿਆਦਾ ਚ ਹੋ ਗਿਆ, ਕਿ ਪਹਿਲਾ ਪੜਾਅ ਹੈ। ਅਜੇ ਤੇ ਬਹੁਤ ਦੂਰ ਹੈ ਗੱਲ। ਇਹ ਠੀਕ ਹੈ ਕਿ ਸੰਜਮੀ ਹੋ ਗਿਆ ਹੈ, ਇਹ ਠੀਕ ਹੈ ਕਿ ਇਹਦੇ ਕੋਲ ਧਰਮ ਦਾ ਪਹਿਰਾਵਾ ਆ ਗਿਆ ਹੈ, ਔਰ ਇਹ ਠੀਕ ਹੈ ਅੰਮ੍ਰਿਤ ਵੇਲੇ ਉੱਠਣ ਵੀ ਲੱਗ ਪਿਆ ਹੈ, ਬਾਣੀ ਪੜ੍ਹਨ ਲੱਗ ਪਿਆ ਹੈ, ਸਭ ਕੁਝ ਕਰਦਿਆਂ ਹੋਇਆਂ ਵੀ ਅਜੇ ਗਹਿਰਾਈ ਨਹੀਂ ਹੈ।
ਅਜੇ ਕੋਈ ਰਸ ਨਹੀਂ ਹੈ, ਅਜੇ ਕੋਈ ਸੂਝ ਵੀ ਨਹੀਂ ਹੈ, ਸਮਝ ਵੀ ਨਹੀਂ ਹੈ। ਸਭ ਕੁਝ ਕਰ ਰਿਹਾ ਹੈ, ਕੁਝ ਵੀ ਸਮਝ ਨਹੀਂ। ਇਹ ਧਰਮ ਦੀ ਪਹਿਲੀ ਸਟੇਜ ਹੈ। ਸਾਰੇ ਧਾਰਮਿਕ ਕਰਮ ਕਰ ਰਿਹਾ ਹੈ, ਫਿਰ ਵੀ ਧਰਮ ਦੀ ਕੋਈ ਸਮਝ ਨਹੀਂ। ਔਰ ਕਿਉਂ ਕਰ ਰਿਹਾ ਹੈ, ਪਹੁੰਚਣਾ ਕਿੱਥੇ ਹੈ, ਇਸ ਦਾ ਵੀ ਕੋਈ ਪਤਾ ਨਹੀਂ। ਉਂਝ ਸਾਰੇ ਧਾਰਮਿਕ ਕਰਮ ਕਰ ਰਹੇ ਹੈ। ਇਹ ਕਰੀਬਨ ਕਰੀਬਨ ਹਰ ਫਿਰਕੇ ਚ ਆਉਂਦਾ ਹੈ। ਇਸਲਾਮੀ ਜਗਤ ਵਿੱਚ ਨਮਾਜ਼ ਪੜ੍ਹ ਰਹੇ ਨੇ, ਵਜ਼ੂ ਸਾਜ ਰਹੇ ਨੇ, ਮੁਸੱਲਾ ਵਿਛਾ ਕੇ ਸਭ ਕੁਝ ਕਰ ਰਹੇ ਨੇ, ਤਸਬੀਹ ਫੇਰ ਰਹੇ ਨੇ, ਕੁਰਾਨ ਦੀ ਤਲਾਵਤ ਕਰ ਰਹੇ ਨੇ, ਹਜ ਤੇ ਜਾ ਰਹੇ ਨੇ, ਰੋਜ਼ੇ ਰੱਖ ਰਹੇ ਨੇ, ਪਰ ਇਹ ਸਭ ਕੁਝ ਕਿਉਂ ਹੈ? ਗਹਿਰਾਈ ਕੁਝ ਵੀ ਨਹੀਂ, ਉਥਲਾਪਣ ਹੈ। ਇਸੇ ਤਰੀਕੇ ਨਾਲ ਹਰ ਮਜ਼ਹਬੀ ਦੁਨੀਆ 'ਚ, ਧਾਰਮਿਕ ਦੁਨੀਆ ਦੇ 'ਚ ਵੱਖ-ਵੱਖ ਰਸਤਿਆਂ ਦੇ ਚੱਲਣ ਵਾਲਿਆਂ ਨੂੰ ਦੇਖ ਸਕਦੇ ਹਾਂ। ਸਿੱਖ ਜਗਤ ਦੇ 'ਚ ਵੀ ਇਸ ਤਰ੍ਹਾਂ ਦਾ ਅਸੀਂ ਦੇਖ ਸਕਦੇ ਹਾਂ। ਲੇਕਿਨ ਅਗਰ ਇਹ ਇਸ ਤਰੀਕੇ ਨਾਲ ਮਰਿਆਦਾ ਦੇ 'ਚ ਰਹਿ ਕੇ ਬਾਣੀ ਪੜ੍ਹਦਾ ਰਿਹਾ, ਜਪਦਾ ਰਿਹਾ, ਇੱਕ ਦਿਨ ਇਸ ਦੀ ਸੁਰਤ ਨੂੰ ਧੱਕਾ ਲੱਗੇਗਾ, ਅੱਗੇ ਨਿਕਲ ਜਾਏਗਾ। ਇਹ ਠੀਕ ਹੈ, ਇਸ ਦਾ ਜੇ ਚੱਲਣਾ ਇਸ ਤਰ੍ਹਾਂ ਹੀ ਹੈ ਜੈਸੇ ਕਿ ਕੋਈ ਬੱਚਾ ਚੱਲਿਆ, ਤੇ ਜੇ ਬੱਚਾ ਚੱਲਿਆ ਤਾਂ ਕਿੰਨਾ ਕੁ ਚੱਲੇਗਾ? ਅੱਜ ਜਿਸ ਬੱਚੇ ਨੇ ਚੱਲਣਾ ਸਿੱਖਿਆ, ਇੱਕ ਕਦਮ ਚੱਲੇਗਾ, ਦੋ ਕਦਮ ਚੱਲੇਗਾ, ਗਿਰੇਗਾ। ਨਵੀਂ ਨਵੀਂ ਜਦ।